ਅੱਜ ਅਸੀਂ ਪਿੰਡ ਤਿਬੜ ਜਿਹੜਾ ਡਿਸਟ੍ਰਿਕਟ ਬਾਸਪੁਰ ਤੇ ਹੈਗਾ ਉਹਦੇ ਚਪਾ ਡੀਪੂ ਚੈੱਕ ਕਰਨ ਆਏ ਸੀ ਇੱਥੇ ਲਗਭਗ ਟੋਟਲ 6 ਡੀਪੂ ਨੇ ਸ਼ਹਿਰ ਵਿੱਚ 5 ਤੇ 5 ਕਨਕ ਤੇਜੀ ਹੋਈ ਸੀ ਅੰਦਰ ਔਰ ਕੰਪਲੇਂਟ ਆ ਰਹੀ ਸੀ ਕਿ ਡੀਪੂ ਹੋਲਡਰ ਜਿੱਤਾ ਕਨਕ ਵੰਡ ਨਹੀਂ ਰਿਹਾ ਸੋ ਉਹਦੇ ਸਬੰਧੀ ਆਪਾਂ ਲਗ ਲਗ ਡੀਪੂ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਝ ਇੱਕ ਡੀਪੂਆਂ 'ਚ ਗੰਭੀਰ ਹੋਂਦਾਂੀਆਂ ਪਾਈਆਂ ਗਈਆਂ ਨੇ ਔਰ ਉਹਨਾਂ ਡੀਪੂ ਹੋਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕਨਕ ਦੇਣੀ ਹੈ ਉਹਦੇ ਨਾਲ ਹੀ ਤੁਹ ਪਰਚੀ ਕੱਟਣੀ ਹੈ ਪਰਚੀ ਦੇ ਨਾਲ ਹੀ ਕਨਕ੍ਰਿਤ ਕੀਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਜਿਹੜੇ ਮਸ਼ੀਨਾਂ ਨਾਲ ਅਟੈਚ ਹੈਗੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਹੈ ਦੋ ਡੀਪਾਂ ਤੇ ਪਾਇਆ ਗਿਆ ਹੈ ਕਿ ਜਿੱਥੇ ਜੜੀਆਂ ਹੁਨਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੂ ਹੈਗਾ ਸੀ ਭਾਰਤੀ ਡੀਪੂ ਹੋਲਡਰ ਉਹਦੇ ਉੱਤੇ ਪਰਚੀਆਂ ਐਡਵਾਂਸ ਤੇ ਕਟੀਆਂ ਹੋਈਆਂ ਨੇ ਕਨਕੋਨੇ ਅਜੇ ਤੱਕ ਵੰਡੀ ਨਹੀਂ ਹੈਗੀ ਹਾ ਰਦਰ ਕੇ ਜਦੋਂ ਪੋਰਸਪਲਾਈ ਵਿਭਾਗ ਵੱਲੋਂ ਕਨਕੋਨ ਨੂੰ ਪਹਿਲਾਂ ਦੀ ਤੇਜੀ ਹੋਈ ਹੈ ਸੈਕੰਡ ਡੀਪੂ ਹੋਲਡਰ ਸੀ ਅਰੁਣ ਅਨਿਲ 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 ਦੀ ਪੂਹਲਦ ਸੀ ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ ਕਣਕ ਨਹੀਂ ਸੀ ਵੰਡੇ ਜਾ ਰਹੀ ਔਰ ਉਹਨੇ ਕਣਕ ਜਿਹੜੀ ਸੀ ਉਹ ਆਪਣੇ ਪੀਪੀਡੀ ਦੇ ਬਜਾਇਆ ਕਿਤੇ ਹੋਰ ਸਟੋਰ ਕੀਤੀ ਹੋਈ ਸੀ ਸੋ ਉਹਦੇ ਸਬੰਧੀ ਵੀ ਉਹਨੇ ਕਾਰਨਾ ਵੀ ਕੀਤੀ ਗਈ ਹੈ ਪਲੱਸ ਉਹਨਾਂ ਦੇ ਹਾਲ ਦੀ ਤੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਨਮੈਪ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲਏ ਨੇ ਉਹਨਾਂ ਦੇ ਜੋ ਆਪਣਾ ਕੰਟਰੋਲ ਆਰਡਰ ਹੈਗੇ ਹੈ ਪੀਪੀਡੀ ਐਸਟਾ ਹੈਗੇ ਉਹਦੇ ਕੋਰੀਂ ਉੱਤੇ ਐਕਸ਼ਨ ਰਵਾਂਗੇ ਅਨਨ ਸ਼ੋਕਸ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ ਪਲੱਸ ਇਹਨਾਂ ਤੇ ਜੋ ਕੰਦੀ ਕਾਰਵਾਈ ਹੋਏਗੀ ਉਹ ਵੀ ਕਰਾਂਗੇ ਐਫਐਸਓ ਨੂੰ ਔਰ ਇਨਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾ ਡਿਫਾਂ ਤੇ ਜਾਹਿਰ ਹੋਏ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ ਚੈਨਾ ਦੀ ਜਿਵੇਂ ਕੰਟਰੋਲ ਕਰੇ